ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਦੀਵਾਨ ਟੋਡਰ ਮੱਲ ਦੀ ਜਹਾਜ਼ ਹਵੇਲੀ ਨੂੰ ਪੁਰਾਤਨ ਦਿੱਖ ਦੇਣ ਲਈ ਉਪਰਾਲੇ ਕੀਤੇ ਜਾ ਰਹੇ ਨੇ। ਇਸੇ ਤਹਿਤ ਹਵੇਲੀ ਦੇ ਨਾਲ ਲੱਗਦੀ ਜ਼ਮੀਨ ਖਰੀਦੀ ਗਈ, ਜਿੱਥੇ ਮਿਊਜ਼ੀਅਮ ਅਤੇ ਪਾਰਕਿੰਗ ਬਣਾਈ ਜਾਵੇਗੀ। ਅੱਜ ਇਸ ਜ਼ਮੀਨ ਦੀ ਰਜਿਸਟਰੀ ਤਹਿਸੀਲਦਾਰ ਸ੍ਰੀ ਫਤਿਹਗੜ੍ਹ ਸਾਹਿਬ ਦੇ ਕੋਲ ਕਰਵਾਈ ਗਈ। ਇਸ ਮੌਕੇ ਜ਼ਮੀਨ ਵੇਚਣ ਵਾਲੇ ਮਾਲਕਾਂ ਨੂੰ ਬਣਦੀ ਰਕਮ ਦੇ ਚੈੱਕ ਪ੍ਰਦਾਨ ਕੀਤੇ ਗਏ। ਪੇਸ਼ ਇਸ ਬਾਬਤ ਸਾਡੀ ਇੱਕ ਰਿਪੋਰਟ। ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸਥਿਤ ਦੀਵਾਨ ਟੋਡਰ ਮੱਲ ਦੀ ਰਿਹਾਇਸ਼ਗਾਹ ਵਜੋਂ ਜਾਣੀ ਜਾਂਦੀ ਦੀਵਾਨ ਟੋਡਰ ਮੱਲ ਦੀ ਜਹਾਜ਼ ਹਵੇਲੀ ਨੂੰ ਪੁਰਾਤਨ ਦਿੱਖ ਦੇਣ ਲਈ ਉਪਰਾਲੇ ਕੀਤੇ ਜਾ ਰਹੇ ਨੇ। ਇਸੇ ਤਹਿਤ ਹਵੇਲੀ ਦੇ ਨਾਲ ਲੱਗਦੀ ਜ਼ਮੀਨ ਖਰੀਦ ਕੇ ਉਸ ਦੀ ਤਹਿਸੀਲਦਾਰ ਸ੍ਰੀ ਫਤਿਹਗੜ੍ਹ ਸਾਹਿਬ ਦੇ ਕੋਲ ਰਜਿਸਟਰੀ ਕਰਵਾਈ ਗਈ ਅਤੇ ਜ਼ਮੀਨ ਵੇਚਣ ਵਾਲੇ ਮਾਲਕਾਂ ਨੂੰ ਬਣਦੀ ਰਕਮ ਦੇ ਚੈੱਕ ਪ੍ਰਦਾਨ ਕੀਤੇ ਗਏ। ਇਸ ਮੌਕੇ ਤੇ ਮਹਾਰਾਣੀ ਪ੍ਰੀਤੀ ਸਿੰਘ ਨਾਭਾ, ਲਖਵਿੰਦਰ ਸਿੰਘ ਕਾਨੇਕੇ, ਬਹਾਦਰ ਸਿੰਘ USA, Ajaypal Singh ਬਾਠ ਨੇ ਕਿਹਾ ਕਿ ਜਹਾਜ਼ ਹਵੇਲੀ ਦੇ ਲਈ ਜੇਕਰ ਹੋਰ ਜ਼ਮੀਨ ਦੀ ਲੋੜ ਪਈ ਜਾਂ ਜ਼ਮੀਨ ਵੇਚਣ ਵਾਲੇ ਅੱਗੇ ਆਉਣ ਤਾਂ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਹੋਰ ਜ਼ਮੀਨ ਦੀ ਵੀ ਖਰੀਦ ਕੀਤੀ ਜਾਵੇਗੀ। ਇਸ ਮੌਕੇ ਤੇ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਨੂੰ ਜ਼ਮੀਨ ਦੇਣ ਲਈ ਫਾਊਂਡੇਸ਼ਨ ਦੇ ਅਹੁਦੇਦਾਰਾਂ ਵੱਲੋਂ ਮਾਲਕਾਂ ਦਾ ਧੰਨਵਾਦ ਕੀਤਾ ਗਿਆ। ਇਸੇ ਦੌਰਾਨ ਪ੍ਰਧਾਨ ਲਖਵਿੰਦਰ ਸਿੰਘ ਕਾਨੇਕੇ ਨੇ ਕਿਹਾ ਕਿ ਦੀਵਾਨ ਟੋਡਰ ਮੱਲ ਦੀ ਜਹਾਜ਼ ਹਵੇਲੀ ਮਨੁੱਖੀ ਅਧਿਕਾਰਾਂ ਦੀ ਰੱਖਿਆ ਦਾ ਸਭ ਤੋਂ ਵੱਡਾ ਸੁਨੇਹਾ ਦਿੰਦੀ ਹੈ ਅਤੇ ਇਸ ਜਹਾਜ਼ ਹਵੇਲੀ ਦੀ ਲੰਡਨ ਦੀ ਲਾਇਬ੍ਰੇਰੀ ਵਿੱਚੋਂ ਇੱਕ ਤਸਵੀਰ ਮਿਲੀ ਹੈ ਤੇ ਉਸੇ ਤਸਵੀਰ ਦੇ ਆਧਾਰ ਤੇ ਸਾਰਾ ਪੁਨਰ ਨਿਰਮਾਣ ਕਾਰਜ ਕੀਤਾ ਜਾ ਰਿਹਾ ਹੈ।
आज दीवान टोडरमल फाउंडेशन ने जो जहाज हवेली दीवान टोडरमल की हवेली उसके साइट में एक लैंड ली है ताकि वो कैंपस बड़ा हो जाए और उसकी रजिस्ट्री हो गई, तो सभी संगत को इसका बहुत बहुत मुबारक, पूरी दीवान टोडरमल फैमिली को इसकी बहुत बहुत मुबारक।
ਤੇ ਅੱਜ ਇਤਿਹਾਸਕ ਦਿਨ ਹੈ ਕਿ ਦੀਵਾਨ ਟੋਡਰ ਮੱਲ ਦੇ ਨਾਲ ਜਿਹੜੀ ਹਵੇਲੀ, ਜਹਾਜ਼ ਹਵੇਲੀ ਹੈ, ਜਿਹੜੀ ਮਨੁੱਖੀ ਅਧਿਕਾਰਾਂ ਦਾ ਸੰਸਾਰ ਦੇ ਵਿੱਚੋਂ ਸਭ ਤੋਂ ਵੱਡਾ ਸੁਨੇਹਾ ਦਿੰਦੀ ਹੈ ਤੇ ਉਹਦੇ ਨਾਲ ਜਿਹੜੀ ਲੈਂਡ ਲੱਗਦੀ ਹੈ ਨਾਲ, ਉਹ ਖਰੀਦੀ ਗਈ ਹੈ ਜੀ। ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਬਹਾਦਰ ਸਿੰਘ ਹੋਰਾਂ ਦਾ ਤੇ ਮਹਾਰਾਣੀ ਪ੍ਰੀਤੀ ਸਿੰਘ, ਜੋਗਾ ਸਿੰਘ ਬਾਠ, ਸੰਧੂ ਬ੍ਰਦਰ ਔਰ ਸਮੂਹ ਫਾਊਂਡੇਸ਼ਨ ਦਾ। ਇਹ ਸਾਰੀ ਜਿਹੜੀ ਲੈਂਡ ਹੈ, ਇਹ ਇੱਕ ਫਾਊਂਡੇਸ਼ਨ ਪਰਿਵਾਰ ਵੱਲੋਂ ਖਰੀਦੀ ਗਈ ਹੈ ਤੇ ਇਹਦੀ ਕੋਈ ਉਗਰਾਹੀ ਵਗੈਰਾ ਨਹੀਂ, ਇਹ ਸਿਰਫ ਆਪਣੇ ਵੱਲੋਂ ਖਰੀਦੀ ਗਈ ਹੈਗੀ ਹੈ ਜੀ। ਤੇ ਦੂਸਰਾ, ਜੋ ਵੀ ਉੱਥੇ ਹਵੇਲੀ ਤਿਆਰ ਹੋਏਗੀ ਜਾਂ ਜੋ ਵੀ ਇਤਿਹਾਸਕ ਚੀਜ਼ਾਂ ਤਿਆਰ ਹੋਣਗੀਆਂ, ਉਹ ਤੱਥਾਂ ਦੇ ਆਧਾਰ ਤੇ, ਜਿਵੇਂ ਬ੍ਰਿਟਿਸ਼ ਲਾਇਬ੍ਰੇਰੀ ਲੰਡਨ ਦੇ ਵਿੱਚੋਂ ਆਪਾਂ ਨੂੰ ਤਸਵੀਰ ਮਿਲੀ ਹੈ, ਉਹ ਤਸਵੀਰ ਦੇ ਆਧਾਰ ਤੇ ਉਹ ਸਾਰਾ ਕਾਰਜ ਹੋਏਗਾ।
ਜੀ, ਅੱਜ ਦੀਵਾਨ ਟੋਡਰਮਲ ਜੀ ਵਿਰਾਸਤੀ ਫਾਊਂਡੇਸ਼ਨ ਦੇ ਵੱਲੋਂ ਅੱਜ ਨਾਲ ਲੱਗਦੀ ਜ਼ਮੀਨ ਦੀ ਰਜਿਸਟਰੀ ਕਰਵਾਈ ਗਈ ਹੈ, ਜਿਹਦੇ ਵਿੱਚ ਬਹੁਤ ਸਾਰੇ ਸੋਹਣੇ ਸੋਹਣੇ ਮਿਊਜ਼ੀਅਮ ਵਗੈਰਾ ਦੀਵਾਨ ਜੀ ਦੀ ਉਸ ਇਤਿਹਾਸ ਨੂੰ ਦਰਸਾਉਣ ਵਾਸਤੇ ਗੁਰੂ ਸਾਹਿਬ ਦੇ ਵਿੱਚ ਉਹ ਹਿਸਟਰੀ ਦਿਖਾਵਾਂਗੇ। ਉਹਦੇ ਵਾਸਤੇ ਥੋੜ੍ਹੀ ਜਿਹੀ ਜ਼ਮੀਨ ਅੱਜ ਨਾਲ ਲਈ ਗਈ ਹੈ। ਸੋ ਇਸ ਵਾਸਤੇ ਅੱਜ ਸਾਰੇ ਪੰਥ ਨੂੰ ਬਹੁਤ ਬਹੁਤ ਵਧਾਈਆਂ। ਸੋ ਜਲਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਵੇਲੀ ਦੀ ਜਿਹੜੀ ਕਾਰ ਸੇਵਾ ਸ਼ੁਰੂ ਹੋਈ ਆ, ਉਹਨੂੰ ਜਲਦੀ ਹੀ ਨੇਪਰੇ ਚੜਾਇਆ ਜਾਵੇ।
ਧੰਨ ਧੰਨ ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੇ ਜੋ ਸੰਬੰਧ ਵਿੱਚ ਭਾਈ ਟੋਡਰ ਮੱਲ ਜੀ ਨੇ ਗੁਰੂ ਮਹਾਰਾਜ ਦੇ ਸੰਸਕਾਰ ਲਈ ਥਾਂ ਖਰੀਦੀ ਸੀ, ਜੋ ਉਹਨਾਂ ਦਾ ਘਰ ਸੀ, ਜੋ ਉਹਨਾਂ ਦੀ ਪੁਰਾਤਨ ਰਿਹਾਇਸ਼ ਸੀ, ਉਹਨਾਂ ਨੂੰ ਜੋ ਮੁੜ ਕੇ ਅਸੀਂ ਦੁਬਾਰਾ ਤਿਆਰ ਕਰਨ ਦੇ ਲਈ ਸਾਰੀ ਜੋ ਸਾਡੀ ਟੀਮ ਹੈ, ਫਾਊਂਡੇਸ਼ਨ ਹੈ ਸਾਡੀ ਸਾਰਿਆਂ ਦੀ, ਅਸੀਂ ਲੱਗੇ ਹੋਏ ਹਾਂ। ਉਹਨਾਂ ਦੀ ਮਾਤਾ ਗੁਜਰ ਕੌਰ ਜੀ ਦੀ ਕਿਰਪਾ ਸਦਕਾ ਜੋ ਅਗਲੀ ਜਗ੍ਹਾ ਵੀ ਹੈ, ਸਾਰਿਆਂ ਨੇ ਰਲ ਕੇ, ਸਾਡੀ ਫਾਊਂਡੇਸ਼ਨ ਬਹੁਤ ਵੱਡੀ ਹੈ, ਪਰਿਵਾਰ ਬਹੁਤ ਵੱਡਾ, ਸੋ ਸਾਰੇ ਰਲ ਕੇ ਉਹ ਥਾਂ ਜੋ ਲਈ ਆ, ਆਉਣ ਵਾਲੇ ਸਮੇਂ ਦੇ ਵਿੱਚ 2 ਤੋਂ 3 ਸਾਲ ਦੇ ਵਿੱਚ ਉਹ ਸਾਰੀ ਜਗ੍ਹਾ ਤਿਆਰ ਹੋ ਜਾਵੇਗੀ। ਸਾਡੀ ਸਾਰੀ ਸੰਗਤ ਨੂੰ ਬੇਨਤੀ ਹੈ, ਇਸ ਲਈ ਅਰਦਾਸ ਕਰੋ ਕਿ ਸਾਰੇ ਰਲ ਮਿਲ ਕੇ ਜੋ ਵੀ ਛੋਟੀਆਂ ਮੋਟੀਆਂ ਦਿੱਕਤਾਂ ਆ ਰਹੀਆਂ ਨੂੰ ਨਾ ਆਉਣ ਤੇ ਸੱਚੇ ਪਾਤਸ਼ਾਹ ਕਿਰਪਾ ਕਰਿਓ, ਜਲਦ ਤੋਂ ਜਲਦ ਅਸੀਂ ਸੰਗਤ ਦੇ ਸਾਹਮਣੇ ਰੱਖ ਸਕੀਏ।
ਇਸ ਮੌਕੇ ਜਾਣਕਾਰੀ ਦਿੰਦਿਆਂ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਦੇ ਪ੍ਰਧਾਨ ਲਖਵਿੰਦਰ ਸਿੰਘ ਕਾਨੇਕੇ ਨੇ ਦੱਸਿਆ ਕਿ ਇਹ ਕਾਰਜ ਗਿਆਨ ਸਿੰਘ ਸੰਧੂ, ਸੰਧੂ ਬ੍ਰਦਰਜ਼, ਕਰਨੈਲ ਸਿੰਘ ਸੰਧੂ, ਮਾਈਕ ਸਿੰਘ ਸੰਧੂ, ਸਤਨਾਮ ਸਿੰਘ ਸੰਧੂ, ਬਹਾਦਰ ਸਿੰਘ ਅਮਰੀਕਾ, ਅਜੇਪਾਲ ਸਿੰਘ ਬਾਠ, ਕਿਰਪਾਲ ਸਿੰਘ, ਮਹਾਰਾਣੀ ਪ੍ਰੀਤੀ ਸਿੰਘ ਨਾਭਾ ਅਤੇ ਵਿਦੇਸ਼ਾਂ ਵਿੱਚ ਵਸਦੇ ਸੱਜਣਾਂ ਦੇ ਯਤਨਾਂ ਸਦਕਾ ਸੰਭਵ ਹੋ ਸਕਿਆ। ਉਹਨਾਂ ਦੱਸਿਆ ਕਿ ਦੇਸ਼ਾਂ ਵਿਦੇਸ਼ਾਂ ਤੋਂ ਵੱਡੀ ਗਿਣਤੀ ਵਿੱਚ ਸੰਗਤ ਜਿੱਥੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਮਹਾਨ ਸ਼ਹੀਦਾਂ ਨੂੰ ਨਤਮਸਤਕ ਹੋਣ ਲਈ ਪਹੁੰਚਦੀ ਹੈ, ਉੱਥੇ ਹੀ ਹੁਣ ਸੰਗਤ ਦੀਵਾਨ ਟੋਡਰ ਮੱਲ ਦੀ ਜਹਾਜ਼ੀ ਹਵੇਲੀ ਨੂੰ ਵੀ ਵੇਖਣ ਲਈ ਵੱਡੀ ਗਿਣਤੀ ਦੇ ਵਿੱਚ ਪਹੁੰਚਦੀ ਹੈ। ਇਸ ਲਈ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਲਈ ਵਾਹਨ ਪਾਰਕਿੰਗ ਅਤੇ ਵਿਸ਼ੇਸ਼ ਮਿਊਜ਼ੀਅਮ ਤਿਆਰ ਕਰਨ ਲਈ ਜ਼ਮੀਨ ਖਰੀਦੀ ਗਈ ਹੈ। ਉਹਨਾਂ ਕਿਹਾ ਕਿ ਮਿਊਜ਼ੀਅਮ ਦੇ ਵਿੱਚ ਸਿੱਖ ਇਤਿਹਾਸ ਨੂੰ ਉਜਾਗਰ ਕੀਤਾ ਜਾਵੇਗਾ। ਲਖਵਿੰਦਰ ਸਿੰਘ ਕਾਨੇਕੇ ਨੇ ਕਿਹਾ ਕਿ ਇਸ ਦੀਵਾਨ ਟੋਡਰ ਮੱਲ ਦੀ ਜਹਾਜ਼ ਹਵੇਲੀ ਦੀ ਸੇਵਾ ਦੇ ਕਾਰਜਾਂ ਲਈ ਕਿਸੇ ਕੋਲੋਂ ਉਗਰਾਹੀ ਨਹੀਂ ਲਈ ਜਾਂਦੀ, ਸਗੋਂ ਆਪ ਆਪਣੀ ਮਿਹਨਤ ਵਿੱਚੋਂ ਮਾਇਆ ਇਕੱਠੀ ਕਰਕੇ ਇਸ ਕਾਰਜ ਲਈ ਲਾਈ ਜਾਂਦੀ ਹੈ।
ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਜਿਹੜਾ ਸਮੂਹ ਫਾਊਂਡੇਸ਼ਨ ਪਰਿਵਾਰ ਹੈਗਾ, ਸਰਦਾਰ ਗਿਆਨ ਸਿੰਘ ਜੀ ਸੰਧੂ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਜਿਹੜਾ ਇਹ ਬਹੁਤ ਵੱਡਾ ਮਨੁੱਖੀ ਅਧਿਕਾਰਾਂ ਦਾ ਮਹਾਨ ਕਾਰਜ ਸੰਧੂ ਬਰਾਦਰ ਕਰਨੈਲ ਸਿੰਘ ਸੰਧੂ, ਮੈਕ ਸੰਧੂ ਔਰ ਆਪਣੇ ਸਤਨਾਮ ਸੰਧੂ ਔਰ ਸਾਰੇ ਸੰਧੂ ਬਰਾਦਰ ਤੇ ਬਹਾਦਰ ਸਿੰਘ ਜੀ ਅਮਰੀਕਾ, ਜੋਗਾ ਸਿੰਘ ਬਾਠ, ਮਹਾਰਾਣੀ ਪ੍ਰੀਤੀ ਸਿੰਘ ਤੇ ਕਿਰਪਾਲ ਸਿੰਘ, ਹੋਰ ਬਹੁਤ ਸਾਰੇ ਸੱਜਣ ਜਿਹੜੇ ਇਹ ਸੇਵਾ ਕਰ ਰਹੇ ਨੇ। ਸਾਡੀ ਕੱਲ੍ਹ ਵਿਧਾਨ ਸਭਾ ਵਿੱਚ ਮੀਟਿੰਗ ਹੋਈ ਹੈ। ਇਸ ਨੂੰ ਪ੍ਰੀਜ਼ਰਵ ਕਰਨ ਦੇ ਲਈ ਤਨ ਮਨ ਧਨ ਦੀ ਅਸੀਂ ਸਾਰੇ ਸੱਜਣ ਸੇਵਾ ਕਰ ਰਹੇ ਹਾਂ ਤੇ ਪੰਜਾਬ ਸਰਕਾਰ ਵੱਲੋਂ ਵੀ ਸਾਨੂੰ ਸਪੋਰਟ ਮਿਲ ਰਹੀ ਹੈ। ਐਸਜੀਪੀਸੀ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਵੱਲੋਂ ਵੀ ਪੂਰੀ ਸਪੋਰਟ ਹੈਗੀ ਹੈ ਤੇ ਹਾਈ ਕੋਰਟ ਦੇ ਵਿੱਚ ਜਿਹੜਾ ਵਕੀਲ ਹੈਗਾ ਐਚਸੀ ਅਰੋੜਾ, ਸਾਨੂੰ ਕੋਰਟ ਵੱਲੋਂ ਵੀ ਨਾਲ ਸਹਿਯੋਗ ਹੈਗਾ ਤੇ ਜਿਹੜਾ ਇਹ ਕਾਰਜ ਹੈ ਕਈ ਧਿਰਾਂ ਨਾਲ ਰਲ ਮਿਲ ਕੇ ਇਹ ਜਿਹੜਾ ਮਹਾਨ ਕਾਰਜ ਹੈ, ਇਹ ਦੀਵਾਨ ਟੋਡਰ ਮੱਲ ਜੀ ਦੀ ਜਹਾਜ਼ ਹਵੇਲੀ 'ਚ ਉਹਨਾਂ ਦੀ ਜੱਦੀ ਰਿਹਾਇਸ਼ ਸੀ ਤੇ ਉਹ ਜਿਹੜਾ ਸਾਰੀ ਸੰਗਤ ਦੇ ਸਹਿਯੋਗ ਨਾਲ ਹੋ ਰਿਹਾ।